तो गाड़ी गाड़ी हाँ?
ਗੱਲ ਕਰ।
तुम्हारी तुम्हारी बात नहीं बोल रहा, तुम्हारी बात बोला मैं। हाँ?
ਆਪਣੀ ਦੁਕਾਨ ਤੇ ਗੱਡੀ ਲਾ ਸਕਦਾ ਤੂੰ?
तुम लगा, तुम्हारी बात थोड़ी कोई बोल रहा है।
ਆਪਣੇ ਆਪ ਨੂੰ ਸਹੀ ਬੋਲ, ਜਿੰਨੀ ਗੱਲ ਕਰੀਏ ਜਿਹਨੂੰ ਕਿਰਾਇਆ ਦਿੰਦਾ ਨਾ ਉਹ ਹੋਏਗਾ।
चौकी उठा के फेंक देते हैं। क्यों फेंक देते हैं चौकी? इस सरकार की जगह है, किसी दुकानदार की जगह नहीं है। हैं?
यहाँ फेंक दई।
फेंक देते हैं, क्यों फेंक देते हैं? गड्डी क्यों लगाता है किसी के रेड़ी फरी चक्के?
हमने ये कह दिया दुकान
हैं? हम लोग तीस साल से यहाँ बैठे हैं, बाल बच्चा लेके कहाँ जाएंगे? गुरुद्वारा में भीख मांगने जाएंगे? कहाँ जाएंगे?
ਇਹਨੂੰ ਭਾਜੀ ਯਾਰ ਧੱਕਾ ਨਾ ਕਰੋ ਪਲੀਜ਼, ਦੁਕਾਨਦਾਰ ਮਗਰ ਨਾ ਲੱਗੋ ਦੁਕਾਨਦਾਰ।
ਉਹ ਬਾਈ ਜੀ, ਕਿਹੜਾ ਧੱਕਾ ਕਰਦਾ?
ਇਹ ਦੁਕਾਨਦਾਰ ਹੀ ਦਰਖਾਸਤ ਇੱਕ ਇੱਕ ਬੰਦਾ ਗਵਾਹੀ ਦੇ ਦੂਗਾ ਦੁਕਾਨਦਾਰਾਂ ਦੇ ਖਿਲਾਫ।
ਉਹ ਆਏ ਨੇ।
ਆ ਦੁਕਾਨਦਾਰ ਜਿਹੜੇ ਲਿਖ ਕੇ ਦੇ ਰਹੇ ਆ।
ਕੀ ਹੋਇਆ ਕੀ ਹੈ, ਕਿਉਂ ਇੱਥੇ ਵਿਵਾਦ?
ਭਾਜੀ, ਚਾਲੀ ਪੰਜਾਹ ਸਾਲ ਹੋ ਗਏ ਅੱਡੇ ਲੱਗਦਿਆਂ ਨੂੰ। ਇਹ ਸਾਡੇ ਐਮਐਲਏ ਸਾਹਿਬ ਪੱਪੀ ਆਈ ਪੱਪੀ ਜੀ ਆਏ ਨੇ, ਸਾਰੇ ਦੁਕਾਨਦਾਰਾਂ ਦੇ ਕਿਰਾਏ ਬੰਦ ਹੋ ਗਏ।
ਅੱਛਾ ਜੀ।
ਹੁਣ ਕਿਰਾਇਆ ਦੁਕਾਨਦਾਰ ਦਿੰਦੇ ਨਹੀਂ, ਲ- ਰੇਹੜੀ ਵਾਲੇ ਕਿਰਾਇਆ ਨਹੀਂ ਦੇ ਰਹੇ। ਹੁਣ ਦੁਕਾਨਦਾਰ ਲਿਖ ਕੇ ਦਰਖਾਸਤਾਂ ਦੇ ਰਹੇ ਜੀ, ਅੱਡੇ ਚੁਕਾਓ ਜੀ।
मेरी बेटा आज जो ना रेड़ी तोड़ कर रख रखी है मंगत सुनार के लड़के ने है, कहता है किसी को बुला लो, जो तुम्हारा प्रधान है बुला लो, गाड़ी यहीं खड़ी करूंगा। पच्चीस तीस साल मुझे यहाँ होगी बैठी को।
ਇਹ ਰੋਜ਼ ਆਹੀ ਹਾਲ ਹੈ। ਇੱਥੇ ਹਸਪੀਟਲ ਦਾ ਰਸਤਾ ਹੈਗਾ, ਇੱਥੇ ਐਂਬੂਲੈਂਸ ਜਿਹੜੀ ਫਸ ਜਾਂਦੀ ਕਈ ਵਾਰੀ, ਇੰਨਾ ਟ੍ਰੈਫਿਕ ਜਾਮ ਹੁੰਦਾ ਹੈ। ਰੇਹੜੀ ਫੜੀ ਵਾਲਿਆਂ ਨੇ ਬੜਾ ਦੁਖੀ ਕੀਤਾ ਪਿਆ ਇੱਥੇ। ਅਸੀਂ ਇੱਥੇ ਦੇ ਰਹਿਣ ਵਾਲੇ ਬੰਦੇ ਆ, ਬਹੁਤ ਤੰਗ ਕੀਤਾ ਹੋਇਆ ਭਾਜੀ ਇਹਨਾਂ ਨੇ। ਰੇਹੜੀਆਂ ਫੜੀਆਂ ਚੁਕਾਉਣੀਆਂ ਚਾਹੀਦੀਆਂ ਇੱਥੋਂ।
ਸਰ, ਇੱਥੇ ਅ, ਤਹਿਬਜ਼ਾਰੀ ਮਹਿਕਮੇ ਵੱਲੋਂ ਪਹੁੰਚੇ ਹੋ ਤਾਂ ਅ, ਕਾਰਵਾਈ ਕੀਤੀ ਜਾ ਰਹੀ, ਕਿਵੇਂ ਵੇਖਦੇ ਹੋ ਵੀ ਅ, ਕਾਫੀ ਜ਼ਿਆਦਾ ਟ੍ਰੈਫਿਕ ਇਹਨਾਂ ਲੋਕਾਂ ਕਰਕੇ ਇੱਥੇ ਲੱਗਦਾ ਹੁੰਦਾ?
ਜਿਹੜਾ ਇਹ ਏਰੀਆ ਆਪਾਂ ਕਿਤਾ ਗ੍ਰੀਨ ਬੈਲਟ ਨੂੰ ਸਹੀ ਰੱਖਣਾ, ਇੱਥੇ ਨੇ ਲੋਕਾਂ ਨੇ ਕੂੜਾ ਵਿੱਚ ਗ੍ਰੀਨ ਬੈਲਟ ਦੇ ਸੁੱਟਦਾ ਤੇ ਜਿੰਨੇ ਵੀ ਗੰਦ ਪਾਇਆ ਜਾਂ ਫਿਰ ਜਿਹੜਾ ਟ੍ਰੈਫਿਕ ਲਾਉਂਦਾ ਉਹਨੂੰ ਰਿਮੂਵ ਕਰਨਾ।
ਅ, ਜਿਵੇਂ ਇੱਥੋਂ ਤਾਂ ਪਤਾ ਲੱਗਿਆ ਕਿ ਲੋਕਾਂ ਨੂੰ ਵੀ ਇੱਥੇ ਆਉਣ ਵਾਲੇ ਤਹਿਬਜ਼ਾਰੀ ਮਹਿਕਮਾ ਆਉਣ ਵਾਲਾ, ਤਾਂ ਨਾਲ ਹੀ ਰੇਹੜੀਆਂ ਜਿਹੜੀਆਂ ਲੈ ਕੇ ਭੱਜਦੇ ਹੋਏ ਨਜ਼ਰ ਆਉਂਦੇ ਨੇ, ਤਾਂ ਉਹ ਮੁੜ ਫੇਰ ਉਸੇ ਤਰੀਕੇ ਨਾਲ ਆ ਜਾਣਗੇ।
ਇਦਾਂ ਦਾ ਕੋਈ ਸਕੂਟਰ ਮੋਟਰਸਾਈਕਲ ਵੀ ਦੇਖ ਕੇ ਨਾ ਜਾਂਦਾ ਪਿੱਛੇ ਕਮੇਟੀ ਆ ਕਮੇਟੀ ਦਾ ਰੌਲਾ ਪਾਉਂਦੇ ਹੀ ਆ ਲੋਕ, ਪਰ ਆਪਾਂ ਸਾਡਾ ਕੰਮ ਚੱਲਦਾ ਪਿਆ, ਡਰਾਈਵ ਚੱਲਦੀ ਹੈ, ਸਮਾਨ ਜਿੰਨਾ ਵੀ ਹੈਗਾ ਜ਼ਬਤ ਕਰ ਰਹੇ ਆ।
ਬਿਲਕੁਲ, ਦੇਖ ਰਹੇ ਹਾਂ ਵੀ ਜਿਹੜੀਆਂ ਰੇਹੜੀਆਂ ਖੜੀਆਂ ਹੋਈਆਂ ਸੀ ਉਹ ਵੀ ਚੱਕ ਚੱਕ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ ਅ, ਜਿਹੜੇ ਵਹੀਕਲਸ ਦੇ ਵਿੱਚ, ਤਾਂ ਇਹ ਹੁਣ ਕਿਵੇਂ ਵਿਚਾਰੇ ਦੁਬਾਰਾ ਸ਼ੁਰੂ ਕਰ ਸਕਣਗੇ?
ਨਹੀਂ, ਦੁਬਾਰਾ ਨਹੀਂ, ਇਹਨਾਂ ਨੂੰ ਕਿਤੇ ਹੋਰ ਐਡਜਸਟ ਕੀਤਾ ਜਾਊਗਾ।
ਹਾਂਜੀ।
ਬਾਕੀ ਜੇ ਕਿਤੇ ਵੈਂਡਿੰਗ ਜ਼ੋਨ ਦੀ ਜਗ੍ਹਾ ਮਿਲਦੀ ਹੈ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਆਪਣਾ ਆਸੇ-ਪਾਸੇ ਕਿਤੇ ਦੇਖਣ ਜਗ੍ਹਾ ਵੀ ਟ੍ਰੈਫਿਕ ਨਹੀਂ ਲੱਗਣ ਦੇਣਾ। ਮੇਨ ਮਕਸਦ ਸਾਡੇ ਕਮਿਸ਼ਨਰ ਸਾਹਿਬ ਦਾ, ਮਾਨਯੋਗ ਕਮਿਸ਼ਨਰ ਸਾਹਿਬ ਦਾ ਇਹੀ ਆ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਵੀ ਲੁਧਿਆਣਾ ਦੇ ਵਿੱਚ ਲਗਾਤਾਰ ਜਿਹੜੀਆਂ ਨੇ ਨਜਾਇਜ਼ ਤਰੀਕੇ ਨਾਲ ਰੇਹੜੀਆਂ ਲੱਗਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਸੜਕਾਂ ਤੇ ਕਬਜ਼ਾ ਕਰਦੇ ਹੋਏ ਨਜ਼ਰ ਆਉਂਦੇ ਨੇ, ਤਾਂ ਉੱਥੇ ਹੀ ਅੱਜ ਅ, ਕਾਰਪੋਰੇਸ਼ਨ ਦੇ ਤਹਿਬਜ਼ਾਰੀ ਜਿਹੜਾ ਮਹਿਕਮਾ ਉੱਥੇ ਪਹੁੰਚਿਆ ਹੋਇਆ, ਤਾਂ ਗੱਲਬਾਤ ਕਰਦੇ ਹਾਂ ਸਰ ਕਿਸ ਤਰੀਕੇ ਨਾਲ ਅ, ਜਿਹੜੀ ਅੱਜ ਕਾਰਵਾਈ ਇਹਨਾਂ ਤੇ ਕੀਤੀ ਗਈ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਇਹ ਇਲੀਗਲ ਤਰੀਕੇ ਨਾਲ ਬੈਠਣੇ ਤੇ ਜਾਮ ਕਾਫੀ ਲੱਗਦਾ ਇਸ ਰੋਡ ਉੱਤੇ।
ਇਹ ਜਿਹੜੀ ਤ- ਅੱਜ ਤਹਿਬਜ਼ਾਰੀ ਜ਼ੋਨ A, B, C, D ਚਾਰੇ ਜ਼ੋਨਾਂ ਵੱਲੋਂ ਇਕੱਠੀ ਕੰਬਾਈਨ ਕੀਤੀ ਗਈ ਹੈ। ਜਿਹੜਾ ਇਹ ਸਾਰੇ ਜ਼ੋਨ ਇੱਥੇ ਆਏ ਹੋਏ ਹੈ, ਤਾਂ ਹੀ ਸਾਰਾ ਅਮਲਾ ਜਮਲਾ ਤੇ ਚਾਰੇ ਗੱਡੀਆਂ ਨਾਲ ਲੈ ਕੇ ਆਏ ਵੀ ਇੱਥੇ ਜਿਹੜਾ ਆਹ ਟ੍ਰੈਫਿਕ ਜਾਮ ਹੁੰਦਾ ਹੈ, ਇਹਨੂੰ ਸਮੂਥ ਚਲਾਇਆ ਜਾ ਸਕੇ।
ਪਰ ਸਰ, ਇੱਕ ਚੀਜ਼ ਦੇਖਦੇ ਹਾਂ ਵੀ ਜਿਹੜੇ ਰੇਹੜੀਆਂ ਚੱਕੀ ਜਾਂਦੀਆਂ ਨੇ, ਕੁਝ ਦਿਨ ਬਾਅਦ ਫੇਰ ਉਦਾਂ ਹੀ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਕਹਿ ਲਓ ਕੁਝ ਘੰਟਿਆਂ ਬਾਅਦ ਹੀ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਨਹੀਂ, ਦੇਖੋ, ਮੈਂ ਏ ਜ਼ੋਨ ਤੋਂ ਆਇਆ ਇੰਸਪੈਕਟਰ, ਬੀ ਜ਼ੋਨ ਦੇ ਇੰਸਪੈਕਟਰ ਸਾਹਿਬ ਨਾਲ ਮੇਰੇ ਚੱਲ ਰਹੇ ਨੇ।
ਓਕੇ ਜੀ।
ਐਂ ਤੇ ਨਹੀਂ ਹੈਗਾ, ਸਾਡਾ ਡਰਾਈਵ ਰੈਗੂਲਰ ਚੱਲਦੀ ਹੈ।
ਇਹ ਨਹੀਂ ਪਿਕ ਐਂਡ ਚੂਜ਼ ਨਹੀਂ ਹੁੰਦਾ। ਇਹ ਜ਼ਰੂਰ ਹੋ ਸਕਦਾ ਵੀ ਕਿਸੇ ਦੀ ਵਾਰੀ ਦੋ ਦਿਨ ਲੇਟ ਆ ਗਈ। ਬਾਕੀ ਇਹ ਜ਼ਿਆਦਾ ਨ- ਤੁਸੀਂ ਜਾਣਕਾਰੀ ਲੈਣੀ, ਬੀ ਜ਼ੋਨ ਦੇ ਇੰਸਪੈਕਟਰ ਸਾਹਿਬ ਮੇਰੇ ਨਾਲ ਹੀ ਹੈ, ਜਿਨ੍ਹਾਂ ਦਾ ਏਰੀਆ ਪੈਂਦਾ। ਮੈਂ ਉਹਨਾਂ ਦੇ ਕਾਰਵਾਈ ਦੇ ਨਾਲ ਸਹਿਯੋਗ ਦੇਣ ਲਈ ਆਇਆ।
ਸਰ, ਇਹ ਕਾਰਵਾਈ ਕਿੱਥੇ ਕਿੱਥੇ ਕੀਤੀ ਗਈ ਹੈ ਜੀ ਅੱਜ ਪੂਰੇ ਲੁਧਿਆਣੇ ਦੇ ਵਿੱਚ?
ਜਿਹੜੀ ਅੱਜ ਅਹ, ਚਾਰੇ ਜ਼ੋਨਾਂ ਦੀ A B C D the duty Janakpuri ਦੇ ਵਿੱਚ ਹੀ ਲੱਗੀ ਹੈ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਏ ਜ਼ੋਨ ਦੇ ਜਿਹੜੇ ਇੰਸਪੈਕਟਰ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਹੀ ਹੁਣ ਜਿਹੜੇ ਬੀ ਜ਼ੋਨ ਦੇ ਇੰਸਪੈਕਟਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਜਿਹੜੇ ਅ, ਇੱਥੇ ਮੌਕੇ ਤੇ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਥੇ ਅ, ਤਹਿ ਮਹਿਕਮੇ ਵੱਲੋਂ ਪਹੁੰਚੇ ਹੋ ਤਾਂ ਅ, ਕਾਰਵਾਈ ਕੀਤੀ ਜਾ ਰਹੀ, ਕਿਵੇਂ ਵੇਖਦੇ ਹੋ ਵੀ ਅ, ਕਾਫੀ ਜ਼ਿਆਦਾ ਟ੍ਰੈਫਿਕ ਇਹਨਾਂ ਲੋਕਾਂ ਕਰਕੇ ਇੱਥੇ ਲੱਗਦਾ ਹੁੰਦਾ?
ਇਸੇ ਵਾਸਤੇ ਸਾਨੂੰ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਤੇ ਮਾਨਯੋਗ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਤੇ ਸਾਡੇ ਨੋਡਲ ਅਫਸਰ ਸਾਹਿਬ ਤੇ ਸਾਡੇ ਸੁਪਰਡੈਂਟ ਸਾਹਿਬ, ਸਾਰਿਆਂ ਦੀ ਹਦਾਇਤ ਹੋਈ ਹੈ ਵੀ ਜਿਹੜਾ ਇਹ ਏਰੀਆ ਆਪਾਂ ਕਿਤਾ ਗ੍ਰੀਨ ਬੈਲਟ ਨੂੰ ਸਹੀ ਰੱਖਣਾ। ਇੱਥੇ ਨੇ ਲੋਕਾਂ ਨੇ ਕੂੜਾ ਵਿੱਚ ਗ੍ਰੀਨ ਬੈਲਟ ਦੇ ਸੁੱਟਦਾ ਤੇ ਜਿੰਨੇ ਵੀ ਗੰਦ ਪਾਇਆ ਜਾਂ ਫਿਰ ਜਿਹੜਾ ਟ੍ਰੈਫਿਕ ਲਾਉਂਦਾ ਉਹਨੂੰ ਰਿਮੂਵ ਕਰਨਾ।
ਅ, ਜਿਵੇਂ ਇੱਥੋਂ ਤਾਂ ਪਤਾ ਲੱਗਿਆ ਕਿ ਲੋਕਾਂ ਨੂੰ ਵੀ ਇੱਥੇ ਆਉਣ ਵਾਲੇ ਤਹਿ ਮਹਿਕਮਾ ਆਉਣ ਵਾਲਾ, ਤੇ ਨਾਲ ਹੀ ਰੇਹੜੀਆਂ ਜਿਹੜੀਆਂ ਲੈ ਕੇ ਭੱਜਦੇ ਹੋਏ ਨਜ਼ਰ ਆਉਂਦੇ ਨੇ, ਤਾਂ ਉਹ ਮੁੜ ਫੇਰ ਉਸੇ ਤਰੀਕੇ ਨਾਲ ਆ ਜਾਣਗੇ ਇੱਥੇ।
ਨਹੀਂ, ਉਹ ਤਾਂ ਮੈਂ ਦੱਸਦਾ, ਇਦਾਂ ਦਾ ਕੋਈ ਸਕੂਟਰ ਮੋਟਰਸਾਈਕਲ ਵੀ ਦੇਖ ਕੇ ਨਾ ਜਾਂਦਾ ਪਿੱਛੇ ਕਮੇਟੀ ਆ ਕਮੇਟੀ ਆ ਦਾ ਰੌਲਾ ਪਾਉਂਦੇ ਹੀ ਆ ਲੋਕ, ਪਰ ਆਪਾਂ ਸਾਡਾ ਕੰਮ ਚੱਲਦਾ ਪਿਆ, ਡਰਾਈਵ ਚੱਲਦੀ ਹੈ, ਸਮਾਨ ਜਿੰਨਾ ਵੀ ਹੈਗਾ ਜ਼ਬਤ ਕਰ ਰਹੇ ਆ।
ਬਿਲਕੁਲ ਦੇਖ ਰਹੇ ਹਾਂ ਵੀ ਜਿਹੜੀਆਂ ਰੇਹੜੀਆਂ ਖੜੀਆਂ ਹੋਈਆਂ ਸੀ ਉਹ ਵੀ ਚੱਕ ਚੱਕ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ ਅ, ਜਿਹੜੇ ਵਹੀਕਲਸ ਦੇ ਵਿੱਚ, ਤਾਂ ਇਹ ਹੁਣ ਕਿਵੇਂ ਵਿਚਾਰੇ ਦੁਬਾਰਾ ਸ਼ੁਰੂ ਕਰ ਸਕਣਗੇ?
ਨਹੀਂ, ਦੁਬਾਰਾ ਨਹੀਂ, ਇਹਨਾਂ ਨੂੰ ਕਿਤੇ ਹੋਰ ਐਡਜਸਟ ਕੀਤਾ ਜਾਊਗਾ।
ਹਾਂਜੀ।
ਬਾਕੀ ਜੇ ਕਿਤੇ ਵੈਂਡਿੰਗ ਜ਼ੋਨ ਦੀ ਜਗ੍ਹਾ ਮਿਲਦੀ ਹੈ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਆਪਣਾ ਆਸੇ-ਪਾਸੇ ਕਿਤੇ ਦੇਖਣ ਜਗ੍ਹਾ ਵੀ ਟ੍ਰੈਫਿਕ ਨਹੀਂ ਲੱਗਣ ਦੇਣਾ। ਮੇਨ ਮਕਸਦ ਸਾਡੇ ਕਮਿਸ਼ਨਰ ਸਾਹਿਬ ਦਾ, ਮਾਨਯੋਗ ਕਮਿਸ਼ਨਰ ਸਾਹਿਬ ਦਾ ਇਹੀ ਆ ਵੀ ਕਿਤੇ ਟ੍ਰੈਫਿਕ ਨਾ ਲੱਗੇ, ਬਸ ਵੀ ਕਿਸੇ ਆਉਣ ਜਾਣ ਵਾਲੇ ਬੰਦੇ ਨੂੰ ਕੋਈ ਪ੍ਰੋਬਲਮ ਨਾ ਹੋਵੇ।
ਹੂੰ ਤੇ ਸਰ ਫਿਰ ਇਹ ਕਾਰਵਾਈ ਇਹ ਲਗਾਤਾਰ ਇਦਾਂ ਹੀ ਚੱਲਦੀਆਂ ਰਹਿਣਗੀਆਂ, ਜਿਸ ਤਰੀਕੇ ਨਾਲ ਪਹਿਲਾਂ ਵੀ ਦੇਖਿਆ ਵੀ ਬੀ ਜ਼ੋਨ 'ਚ ਪਹਿਲਾਂ ਵੀ ਹੋਈਆਂ ਨੇ, ਅੱਜ ਇੱਕ ਫੇਰ ਜਨਕਪੁਰੀ 'ਚ ਵੀ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ ਜੀ, ਹਾਂ, ਹਾਂਜੀ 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 ਆਪ ਆਓ।
ਬਿਲਕੁਲ ਅ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਵੀ ਜਿਹੜੀ ਅ, ਕਾਰਵਾਈ ਆ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿਹੜੀਆਂ ਗ੍ਰੀਨ ਲਾਈਨ ਜਿਹੜੀ ਹੁੰਦੀ ਹੈ, ਗ੍ਰੀਨ ਵੇ ਹੁੰਦਾ ਹੈ, ਉੱਥੇ ਅ, ਕਈ ਲੋਕਾਂ ਨੇ ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਕੂੜਾ ਕਰਕਟ ਸੁੱਟਿਆ ਹੁੰਦਾ, ਉਸ ਤੋਂ ਵੀ ਚੱਕਣ ਦੀ ਜਿਹੜੀ ਗੱਲ ਆ ਉਹ ਲਗਾਤਾਰ ਚੱਲਦੀ ਪਈ ਹੈ। ਤੁਸੀਂ ਦੇਖੋਗੇ ਵੀ ਕਈ ਲੋਕਾਂ ਨੇ ਜਿੱਥੇ ਸੰਗਲ ਵੀ ਪਾ ਕੇ ਰੱਖੇ ਹੋਏ ਨੇ। ਉਸ ਚੀਜ਼ ਦੇ ਜੇਕਰ ਦੇਖਿਆ ਜਾਵੇ ਤਾਂ ਇਹ ਜਿਹੜਾ ਰੋਡ ਹੈ ਸਾਰਾ, ਕੁਝ ਸਮੇਂ ਪਹਿਲਾਂ ਤੁਹਾਨੂੰ ਤਸਵੀਰਾਂ ਉਹਦੀਆਂ ਵੀ ਦਿਖਾਵਾਂਗੇ ਵੀ ਕਿਵੇਂ ਚਹਿਲ ਚਹਾਉਣ ਦਾ ਜਿਹੜਾ ਇਹ ਰੋਡ ਨਜ਼ਰ ਆ ਰਿਹਾ ਸੀਗਾ, ਜਿੱਥੇ ਲੋਕ ਇੱਥੇ ਅ, ਰੇਹੜੀਆਂ ਲਾ ਕੇ ਬੈਠੇ ਹੋਏ ਸੀ, ਸਮਾਨ ਵੇਚ ਰਹੇ ਸੀ। ਤਾਂ ਉੱਥੇ ਜਦੋਂ ਤੈਅ ਬਜ਼ਾਰੀ ਮਹਿਕਮਾ ਇੱਥੇ ਪਹੁੰਚਦਾ ਹੈ ਤਾਂ ਕਿਵੇਂ ਹੜਚਲ ਜਿਹੜੀ ਆ ਉਹ ਮੱਚ ਜਾਂਦੀ ਆ ਤੇ ਹਫੜਾ ਤਫੜੀ ਜਿਹੜੀ ਇੱਥੇ ਹੋਣੀ ਸ਼ੁਰੂ ਹੋ ਜਾਂਦੀ ਆ। ਲੋਕ ਇੱਥੋਂ ਦੀ ਭੱਜਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਅ, ਜਿਸ ਤਰੀਕੇ ਨਾਲ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਇਲੀਗਲ ਤਰੀਕੇ ਨਾਲ ਜਿਹੜਾ ਹੈ ਉਹ ਇੱਥੇ ਅ, ਬਹਿ ਕੇ ਆਪਣਾ ਕੰਮ ਜਿਹੜਾ ਕਰਦੇ ਪਏ ਆ। ਤਾਂ ਬਿਲਕੁਲ ਇਹ ਜਦੋਂ ਵੀ ਜਾਣਗੇ ਅੱਧੇ ਘੰਟੇ ਬਾਅਦ ਫਿਰ ਇਦਾਂ ਹੀ ਆ ਜਾਣਗੇ।
ਦੇਖ ਲਿਓ ਤੁਸੀਂ, ਥੋੜੀ ਦੇਰ ਤੱਕ ਫੇਰ ਲੱਗ ਜਾਣੇ ਏਦਾਂ ਹੀ।
ਹਾਂ,
ਇਹ ਰੋਜ਼ ਆਹੀ ਹਾਲ ਹੈ। ਇੱਥੇ ਹਸਪੀਟਲ ਦਾ ਰਸਤਾ ਹੈਗਾ, ਇੱਥੇ ਐਂਬੂਲੈਂਸ ਜਿਹੜੀ ਫਸ ਜਾਂਦੀ ਕਈ ਵਾਰੀ, ਇੰਨਾ ਟ੍ਰੈਫਿਕ ਜਾਮ ਹੁੰਦਾ ਹੈ। ਰੇਹੜੀ ਫੜੀ ਵਾਲਿਆਂ ਨੇ ਬੜਾ ਦੁਖੀ ਕੀਤਾ ਪਿਆ ਇੱਥੇ। ਅਸੀਂ ਇੱਥੇ ਦੇ ਰਹਿਣ ਵਾਲੇ ਬੰਦੇ ਆ, ਬਹੁਤ ਤੰਗ ਕੀਤਾ ਹੋਇਆ ਭਾਜੀ ਇਹਨਾਂ ਨੇ। ਰੇਹੜੀਆਂ ਫੜੀਆਂ ਚੁਕਾਉਣੀਆਂ ਚਾਹੀਦੀਆਂ ਇੱਥੋਂ।
ਤੇ ਜਦੋਂ ਚੱਕੇ ਜਾਂਦੇ ਕਿ ਮੁੜ ਫੇਰ ਲਾ ਲੈਂਦੇ ਨੇ ਦੁਬਾਰਾ,
ਫੇਰ ਲਾ ਲੈਣ, ਹੋਰ ਪੰਦਰਾਂ ਮਿੰਟ ਬਾਅਦ ਆ ਕੇ ਦੇਖ ਲਿਓ।
ਫਿਰ ਇਦਾਂ ਹੀ ਰੌਣਕ ਇੱਥੇ ਲੱਗ ਲੱਗ ਜਾਣੀ ਤੇ ਮੇਲਾ ਯਾਨੀ ਕਿ ਇਦਾਂ ਹੀ ਚੱਲਦਾ ਰਹਿੰਦਾ।
ਹੋਰ
ਤੇ ਦਿੱਕਤ ਕਿੰਨੀ ਕੁ ਆਉਂਦੀ ਸਰ?
ਏਦਾਂ ਹੀ, ਏਦਾਂ ਹੀ ਹੈ ਜੀ, ਏਦਾਂ ਹੀ ਹੈ।
ਤੁਸੀਂ ਦੱਸਿਆ ਵੀ ਇੱਥੋਂ ਇੱਥੋਂ ਦੇ
ਬਹੁਤ ਜ਼ਿਆਦਾ ਸਮੱਸਿਆ ਟ੍ਰੈਫਿਕ ਦੀ, ਅਤੀਕਰਮਣ ਕਰ ਲੈਂਦੇ ਸੜਕਾਂ ਦੇ ਉੱਤੇ, ਬੁਰਾ ਹਾਲ ਕਰਦੇ ਆ, ਲੜਦੇ ਆ, ਝਗੜਦੇ, ਰੋਜ਼ ਲੜਾਈਆਂ ਹੁੰਦੀਆਂ ਇੱਥੇ, ਬੁਰਾ ਹਾਲ।
ਜੇਕਰ ਸੜਕ ਦੀ ਗੱਲ ਕੀਤੀ ਜਾਵੇ, ਕਿੰਨੀ ਚੌੜੀ ਸੜਕ ਹੈ ਇਹ?
ਮੈਨੂੰ ਇਹ ਨਹੀਂ ਪਤਾ ਕਿੰਨੀ ਚੌੜੀ ਸੜਕ ਹੈ, ਦੋ ਗੱਡੀਆਂ ਲੰਘਣੀਆਂ ਮੁਸ਼ਕਲ ਹੋ ਜਾਂਦੀ ਹੈ, ਇੱਕ ਆ ਰਹੀ ਹੋਵੇ, ਇੱਕ ਜਾ ਰਹੀ ਹੋਵੇ ਤਾਂ ਲੰਘ ਨਹੀਂ ਸਕਦਾ ਬੰਦਾ।
ਤਾਂ ਬਿਲਕੁਲ ਅ, ਸੜਕ ਦਾ ਜੇਕਰ ਦੇਖਿਆ ਜਾਵੇ ਤਾਂ ਕਾਫੀ ਚੌੜੀ ਸੜਕ ਜਿਹੜੀ ਆ ਉਹ ਤਾਂ ਦੇਖਣ ਨੂੰ ਦੇਖ- ਅ, ਨਜ਼ਰ ਆਉਂਦੀ ਹੈ ਜਿੱਥੇ ਅ, ਪਰ ਜਦੋਂ ਇੱਥੇ ਰੇਹੜੀਆਂ ਫੜੀਆਂ ਲੱਗਦੀਆਂ ਨੇ ਤਾਂ ਰਸਤਾ ਜਿਹੜਾ ਹੈ ਉਹ ਇੱਕ ਗੱਡੀ ਦਾ ਵੀ ਲੰਘਣ ਜੋਗਾ ਔਖਾ ਹੋ ਜਾਂਦਾ। ਤਾਂ ਉੱਥੇ ਹੀ ਅ, ਜਿਹੜੇ ਲੋਕ ਹੈ ਉਹ ਲੜਦੇ ਹੋਏ ਵੀ ਨਜ਼ਰ ਆਉਂਦੇ ਨੇ।
ਚਾਲੀ ਸਾਲ ਹੋ ਗਏ ਕਿਰਾਇਆ ਖਾਂਦੇ ਦੁਕਾਨਦਾਰਾਂ ਨੂੰ।
ਅਰੇ ਤੇਰਾ ਕਬਜ਼ਾ ਉਤਰਿਆ ਹੀ।
ਇੱਕ ਇੱਕ ਬੰਦਾ ਗਵਾਹੀ ਦੇ ਦੂਗਾ ਦੁਕਾਨਦਾਰਾਂ ਦੇ ਖਿਲਾਫ। ਆ ਦੁਕਾਨਦਾਰ ਜਿਹੜੇ ਲਿਖ ਕੇ ਦੇ ਰਹੇ ਆ। ਮੀਨ ਭਾਜੀ ਯਾਰ, ਧੱਕਾ ਨਾ ਕਰੋ ਪਲੀਜ਼, ਦੁਕਾਨਦਾਰ ਮਗਰ ਨਾ ਲੱਗੋ ਦੁਕਾਨਦਾਰ।
ਉਹ ਬਾਈ ਜੀ, ਕਿਹੜਾ ਧੱਕਾ ਕਰਦਾ?
ਇਹ ਦੁਕਾਨਦਾਰ ਹੀ ਦਰਖਾਸਤ
ਉਹ ਆਏ ਨੇ, ਗੱਲ ਕਰ ਲੈਂਦੇ ਭਾਈ।
ਕੀ ਹੋਇਆ ਕੀ ਹੈ, ਕਿਉਂ ਇੱਥੇ ਵਿਵਾਦ?
ਭਾਜੀ, ਚਾਲੀ ਪੰਜਾਹ ਸਾਲ ਹੋ ਗਏ ਅੱਡੇ ਲੱਗਦਿਆਂ ਨੂੰ। ਇਹ ਸਾਡੇ ਐਮਐਲਏ ਸਾਹਿਬ ਪੱਪੀ ਆਈ ਪੱਪੀ ਜੀ ਆਏ ਨੇ, ਸਾਰੇ ਦੁਕਾਨਦਾਰਾਂ ਦੇ ਕਿਰਾਏ ਬੰਦ ਹੋ ਗਏ।
ਅੱਛਾ ਜੀ।
ਹੁਣ ਕਿਰਾਇਆ ਦੁਕਾਨਦਾਰ ਦਿੰਦੇ ਨਹੀਂ, ਰੇਹੜੀ ਵਾਲੇ ਕਿਰਾਇਆ ਨਹੀਂ ਦੇ ਰਹੇ। ਹੁਣ ਦੁਕਾਨਦਾਰ ਲਿਖ ਕੇ ਦਰਖਾਸਤਾਂ ਦੇ ਰਹੇ ਜੀ, ਅੱਡੇ ਚੁਕਾਓ ਜੀ।
ਪਹਿਲਾਂ ਵੀ ਕਾਰਵਾਈ ਇਦਾਂ ਹੋਈ ਹੈ ਕਦੇ ਕਿ ਹੋਣੀ?
ਸਾਨੂੰ ਜਗ੍ਹਾ ਅਲਾਉਟ ਹੋਈ ਹੋਈ ਆ, ਅੱਜ ਦੀ ਅਲਾਉਟ ਨਹੀਂ, ਉਹ ਡਾਵਰ ਸ- ਕਾਂਗਰਸ ਸਰਕਾਰ ਦੀ ਸਾਨੂੰ ਜਗ੍ਹਾ ਅਲਾਉਟ ਆ, ਤਾਂ ਜਗ੍ਹਾ ਮੰਗਦੇ ਆ। ਪੰਜਾਹ ਸੱਠ ਸਾਲ ਹੋ ਗਏ ਅੱਡੇ ਲੱਗਦਿਆਂ ਨੂੰ ਸਾਨੂੰ। ਸਾਡੀ ਉੱਨੀ ਸੌ ਬਾਨਵੇਂ ਨੱਬੇ ਦੀ ਪਰਚੀਆਂ ਕੱਟੀਆਂ ਕਰ ਸਾਨੂੰ ਤਾਂ ਜਗ੍ਹਾ ਮਿਲੀ ਹੋਈ, ਜਗ੍ਹਾ ਹੈ ਨਹੀਂ ਦੇਣ ਜੋਗੀ। ਅੱਜ ਤਾਂ ਦੋ ਘੰਟੇ ਲਾਈ ਦੇ ਆਪਣੇ ਅੱਡੇ ਲਾ ਕੇ ਦੋ ਪੈਸੇ ਕਮਾ ਕੇ ਚੱਲ ਜੀਦੇ ਭਾਜੀ।
ਤੇ ਕੀ ਲੱਗਦਾ, ਕੰਪਲੇਂਟਾਂ ਕੌਣ ਕਰਦੇ ਜਿਹੜੇ?
ਆ ਦੁਕਾਨਦਾਰ ਹੀ ਭਾਜੀ ਲਿਖ ਕੇ ਦੇ ਰਹੇ ਨੇ। ਦੁਕਾਨਦਾਰ ਆਪਣੀ ਗੱਡੀ ਲਾ ਲੇ ਭਾਜੀ, ਜਿੱਥੋਂ ਰੇਹੜੀ ਚੱਕੀ ਗਈ ਆ ਉੱਥੇ ਗੱਡੀ ਲਾ ਲਵੇ, ਉਹ ਬੈਟਰ ਆ।
आपके पास वही कंप्लेन करते हैं जो यदि किराया दे तो ठीक है, नहीं दे तो आपके पास एप्लीकेशन देंगे। खाली कराओ।
ਅੱਛਾ, ਇਹ ਇਹ ਵੀ ਕੁਝ ਚੱਲਦਾ ਇੱਥੇ ਰੋਡ ਦੇ ਉੱਤੇ ਵੀ ਜੇ?
बेटा, मेरी बेटा आज जो है ना रेड़ी तोड़ कर रख रखी है मंगत सुनार के लड़के ने है, कहता है किसी को बुला लो, जो तुम्हारा प्रधान है बुला लो, गाड़ी यहीं खड़ी करूंगा। पच्चीस तीस साल मुझे यहाँ होगी बैठी को है, आज इनने मुझे इतना तड़फाया बहुत ज्यादा।
ਗਰੀਬ ਬੰਦਾ ਰੋਟੀ ਖਾ ਰਿਹਾ, ਇੱਕ ਮਿੰਟ ਯਾਰ, ਗਰੀਬ ਬੰਦਾ ਰੋਟੀ ਖਾ ਰਿਹਾ, ਰੇਹੜੀ ਹਟ ਗਈ, ਤੁਸੀਂ ਇਹ ਗੱਡੀਆਂ ਕਿਉਂ ਨਹੀਂ ਚੱਕਦੇ ਭਾਜੀ? ਗੱਡੀ ਵੀ ਤਾਂ ਖੜੀ ਹੁੰਦੀ ਆ।
गड्डी की तो भी चको, गरीब की गड्डी क्यों नहीं चक रहे हो हैं? जब हम लोग के रेड़ी फड़ी आप लोग हटा रहे हो।
हम लोग दो रुपए कमा ले रहे हैं, बाल बच्चा पाल रहे हैं, क्या हरज है सर?
गड्डी वाला के हटाओ, गड्डी वाला तो कहता हमारे कमाई हमारे दुकान के सामने है।
वहाँ पे गाड़ी वालों ने
ਤੂਫਾਨ ਆ ਜਾਵੇ ਇੱਥੇ, ਅਸੀਂ ਐਡੇ ਐਡੇ ਪਾਣੀ ਦੇ ਵਿੱਚ ਸਬਜ਼ੀਆਂ ਵੇਚਦੇ ਆ ਇੱਥੇ ਰੋਡ ਦੇ ਉੱਪਰ।
किराया ना दो दुकानदार को, गड्डी खड़ी कर देता अपना लाके यहाँ।
ਇੱਥੇ ਗੱਡੀਆਂ ਕਰਦੇ ਨੇ ਭਾਜੀ, ਗੱਡੀ ਦਾ ਕੀ ਕਸੂਰ ਬਣਿਆ?
अपने पिंडो नहीं लाया है जगह, ठीक है, मैं मानता पिंडो नहीं लाया तो दुकानदार भी दहेज में नहीं लाया।
हमारे दुकान के सामने है, क्यों कह रहा है?
अपनी माँ के दहेज में ये रोड लेके नहीं आया।
ਨਹੀਂ ਪਹਿਲਾਂ
दुकानदार भी माँ के दहेज में सरकार की जमीन है, ये नहीं ला- लेके आया बाबूजी, ठीक है।
चको गड्डी क्यों नहीं
ਭਾਜੀ, ਇੱਕ ਚੀਜ਼ ਦੇਖੋ, ਇੱਕ ਮਿੰਟ, ਆ ਜਿਹੜੀ ਪੱਟਰੀ ਬਣੀ ਆ, ਆ ਜਿਹੜੀ ਸਾਹਮਣੇ ਪੱਟਰੀ ਦੁਕਾਨਾਂ ਦੇ ਬਣੀ ਆ, ਇਹ ਆਮ ਪਬਲਿਕ ਲਈ ਆ। ਇਹ ਇਹਨਾਂ ਨੇ ਉੱਪਰ ਆਪਣੇ ਸ਼ੈੱਡ ਪਾਏ ਆ, ਉਹ ਨਹੀਂ ਨਜ਼ਰ ਆਉਂਦਾ ਜੀ। ਇਹ ਗਰੀਬ ਲੋਕ ਕੀ ਨਜ਼ਰ ਆਉਂਦੇ ਆ? ਅਸੀਂ ਕੋਈ ਚੋਰੀਆਂ ਤਾਂ ਨਹੀਂ ਕਰਦੇ, ਆਪਣੀ ਮਿਹਨਤ ਦੀ ਖਾਂਦੇ ਨਹੀਂ।
सरकार के रोड है, किसी दुकानदार के रोड नहीं है। हाँ, गड्डी लगा देता है रेड़ी वाला, जाओ भागो, हमारे दुकान के सामने है, उसके सामने में है।
गाड़ी खड़ा कर देता लाके, मेरी कार ये मेरी जगह है, मेरा घर है, मेरा सब कुछ है, यहाँ गाड़ी खड़ा कर देता लाके।
साफ करो तो बराबर।
वो टूटी रखी।
ਬਈ ਕੀ ਹੁਣ ਇਹਦਾ ਹੱਲ?
ਭਾਜੀ, ਮੇਰੀ ਗੱਲ ਸੁਣੋ।
ਕਰੋ ਤੇ ਗੱਡੀ ਨਾ ਲਗਾਵੇ ਰੇੜੀ।
ਇੱਥੇ ਹੀ ਭਾਜੀ ਸਾਰਾ ਕੁਝ ਚੜ ਗਿਆ, ਬਚਪਨ ਕੱਟਿਆ ਇੱਥੇ, ਬੁੜੇ ਹੋ ਚੱਲੇ ਆ।
ਗੱਡੀ ਵਾਲਾ
ਦੁਕਾਨਦਾਰ ਇੱਥੇ ਇੰਨੀ ਕੁ ਬਦਮਾਸ਼ੀ ਕਰਦਾ ਦੁਕਾਨਦਾਰ।
दुकानदार दुकान का किराया जितना है, जितना दुकानदार किराया मांगता, चार हजार पाँच हजार ऐसा किराया रोड का मांगता दुकानदार। हाँ, चार चार हजार पाँच हजार रोड का किराया मांगता है रेड़ी वाले लोग से।
ਇਹ ਦੁਕਾਨਦਾਰ ਭਾਜੀ ਧੱਕਾ ਕਰਦਾ।
ਗੱਡੀ लगाएगा तब पेट भरेगा। गड्डी क्यों लगाता है किसी के रेड़ी फरी चक्के?
हमने ये कह दिया दुकान
हम लोग तीस साल से यहाँ बैठे हैं, बाल बच्चा लेके कहाँ जाएंगे? गुरुद्वारा में भीख मांगने जाएंगे? कहाँ जाएंगे?
ये जरा जरा से बच्चे
चौकी उठा के फेंक देते हैं। क्यों फेंक देते हैं चौकी? इस सरकार की जगह है, किसी दुकानदार की जगह नहीं है।
चौकी तोड़ के यहाँ फेंक दी।
फेंक देते हैं, क्यों फेंक देते हैं?
ना तो तुम्हें पड़ी।
हमको किराया चाहिए। दुकान वाला के किराया चाहिए, दुकान के सामने है।
इनको परेशान ना करें।
ये हाल है, रेड़ी फरी वाला भागो, बिहार के लोग बिहार में भागो, यहाँ पंजाबी लोग के राज है।
गाड़ी ना
हाँ, पंजाबी लोग।
वीडियो वायरल होना चाहिए। दुकानदार सीधा बोलता है हमारा सामना है, ठीक है, हम किराया लेंगे, किराया नहीं देंगे ना तो गाड़ी गाड़ी ला- हाँ?
ਕਿੰਨੇ ਗਿਆ ਤੈਨੂੰ ਗੱਲ ਕਰ।
तुम्हारी तुम्हारी बात नहीं बोल रहा, तुम्हारी बात बोला मैं। हाँ?
ਆਪਣੀ ਦੁਕਾਨ ਤੇ ਕਿ ਗੱਡੀ ਲਾ ਸਕਦਾ?
तुम लगाओ ना, तुम्हारी बात थोड़ी कोई बोल रहा है।
ਆਪਣੇ ਆਪ ਨੂੰ ਸਹੀ ਬੋਲ, ਜਿੰਨੀ ਗੱਲ ਕਰੀਏ, ਜਿਹਨੂੰ ਕਿਰਾਇਆ ਦਿੰਦਾ ਨਾ ਹੋਏਗਾ।
तो फिर मुझे मारने को चढ़ी है ये जब
इसी के गड्डी है, इसी के गड्डी है।
यही की गड्डी है।
ਆਪਣੇ ਦਰਵਾਜ਼ੇ ਤੇ ਅਸੀਂ ਗੱਡੀ ਲਾ ਸਕਦੇ ਆ। ਲਿਆ ਤੁਹਾਡਾ ਗਰੀਬਾਂ ਦਾ ਠੇਕਾ, ਤੁਸੀਂ ਜਿਵੇਂ ਸ਼ਹਿਰ ਮੁੱਲ ਲਿਆ ਆ, ਰੋਟੀ ਕਮਾ ਕੇ ਖਾਂਦੇ ਹੋ, ਨਾਲੇ ਲੋਕਾਂ ਨੂੰ ਦਬਾਅ ਪਾਉਂਦੇ ਹੋ।
गरीब का हेल्प करता हूँ, तुम्हारी तरह नहीं गरीब के पेट पे लात मारता हूँ।
ਕੋਈ ਨਹੀਂ।
ठीक है, तुम पैसे वाले हो अपने घर के, हम गरीब के साथ खड़े हैं, हम गरीब के साथ खड़े हैं, गरीब गरीब के साथ खड़े हैं, हम गरीब के साथ खड़े हैं, तुम्हारे जैसा नहीं है, हम गरीब के साथ खड़े हुए हैं।
ਆਂਟੀ ਮੇਰੀ
पैसे वाले तुम अपने घर के हो गए।
ਦੁਕਾਨ ਦੇ ਅੱਗੇ ਫੜੀ ਲਾ ਲਈ, ਮੈਂ ਆਪਣੀ ਦੁਕਾਨ ਦੇ ਅੱਗੇ ਕਾਰ ਤੇ ਲਾ ਸਕਦੀ।
ਅਸੀਂ ਆਪਣੇ ਹੱਕ ਵਾਸਤੇ ਬੋਲਦੇ, ਤੁਸੀਂ ਨਾ ਬੋਲੋ।
ਨਹੀਂ, ਮੈਂ ਆਪਣੀ ਦੁਕਾਨ ਦੇ ਅੱਗੇ ਪੁੱਤਰ ਗੱਡੀ
आंटी, तुम गाड़ी लगाओ जो मर्जी लगाओ।
ਆਂਟੀ,
मैं गाड़ी यहाँ के ऐसे से खड़ा कर दिया, गाड़ी खड़ा कर दिया, ये कितने जाएगी रोटी खाने के लिए? दो दसो वो तो दुकानदार दो दो दुकान है, किधर जाएगी बेचारी रोटी खाएगी, बच्चे कहाँ पालेगी?
बैठी हूँ पच्चीस तीस।
दो तीन घंटा लगा लिया, क्या फर्क पड़ता है?
मेरा
बाबूजी तुसी दसो ना, दो तीन घंटा लगा लिया, रोटी खा लिया, क्या फर्क पड़ता है?
ਮੰਗਦੇ ਨੇ।
पैसे मांगते बाबूजी, दुकानदार पैसे मांगते हैं।
मैं मैंने बेटा किराया दिया, मैं क्यों झूठ बोलूं?
ਕਿਹਦਾ ਕਿਰਾਇਆ ਦਿੱਤਾ ਜੀ, ਰੇਹੜੀ ਲਾਉਣ ਦਾ?
हाँ, दो हजार रुपया महीना देती थी मैं।
ਤੁਸੀਂ ਦੱਸਿਆ ਕਾਫੀ ਟਾਈਮ ਹੋ ਗਿਆ ਤੁਹਾਨੂੰ ਇੱਥੇ ਲਾਉਂਦੇ ਨੂੰ, ਪਹਿਲਾਂ ਕਿਰਾਇਆ ਦਿੰਦੇ ਰਹੇ ਹੋ ਦੁਕਾਨਦਾਰਾਂ ਨੂੰ?
ਭਾਜੀ, ਜਦ ਦੀ ਸਰਕਾਰ ਆਈ ਹੈ ਤਦ ਕਿਰਾਏ ਬੰਦ ਹੋਏ ਆ ਜੀ ਇਹ। ਜਦ ਦੇ ਐਮਐਲਏ ਸਾਹਿਬ ਪੱਪੀ ਜੀ ਨੇ ਕਿਹਾ ਤਦ ਕਿਰਾਏ ਬੰਦ ਹੋਏ ਆ ਭਾਜੀ।
ਉਸ ਤੋਂ ਪਹਿਲਾਂ ਚੱਲਦੇ ਰਹੇ ਨੇ?
ਚੱਲਦੇ ਰਹੇ ਭਾਜੀ।
और आज मेरा इन्होंने सामान तोड़ दिया।
ਜਿਹੜੀ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਜਾਂ ਬੀਜੇਪੀ ਕੇ, ਸਾਰੇ ਪੈਸੇ ਖਾਂਦੇ ਰਹੀ ਹੈ।
ਭਾਜੀ ਦੇਖੋ, ਆਪਾਂ ਕਿਸੇ ਨੂੰ ਕਿਉਂ ਕਹਿਣਾ ਭਾਜੀ, ਦੁਕਾਨਦਾਰ ਇੱਥੇ ਆਪਣੀ ਧੱਕੇਸ਼ਾਹੀ ਕਰਦਾ ਭਾਜੀ। ਦੁਕਾਨਦਾਰ ਚਾਹੁੰਦਾ ਜੀ ਮੈਂ ਜਗ੍ਹਾ ਲੈ ਲਈ ਉਹ ਕਰੋੜ ਰੁਪਏ ਦੀ, ਉਹ ਉਹ ਕਹਿੰਦਾ ਸਾਹਮਣੇ ਵਾਲੀ ਜਗ੍ਹਾ ਵੀ ਮੇਰੀ ਹੋਗੀ। ਕਿਹੜੇ ਕਾਨੂੰਨ 'ਚ ਲਿਖਿਆ ਭਾਜੀ? ਇਹ ਰੋਡ ਆ, ਸਰਕਾਰੀ ਰੋਡ ਆ। ਜਦੋਂ ਤਾਂ ਮੀਂਹ ਤੂਫਾਨ ਹੈ ਉਦੋਂ ਤਾਂ ਭਾਜੀ ਦੁਕਾਨਦਾਰ ਆਂਦਾ ਨਹੀਂ, ਅਸੀਂ ਗਰੀਬ ਲੋਕ ਇੱਥੇ ਹੀ ਮਰਦੇ ਆ। ਦੁਕਾਨਦਾਰ ਸਿਰਫ ਭਾਜੀ ਉਹ ਰਜਿਸਟਰੀ ਕਰਾ ਸਕਦਾ, ਇਹ ਰੋਡ ਦੀ ਨਹੀਂ ਕਰਾ ਸਕਦਾ।
वो बोलता है हमने रजिस्ट्री कराया हुआ इधर का भी पर्चा दिखा दो, पर जो अपना ये रजिस्ट्री पेपर होता है वो दिखा दो इधर का, बंदा नहीं लगाएगा रेहड़ी इधर। वो दुकानदार है तुम्हारा, ठीक है, तुम्हारा सही है, ये करवाया, मेरे को ये, ये दिखा दो ना पेपर इसका।
ਰੋਟੀ ਇਹਨਾਂ ਪਰਦੇਸੀ ਲੋਕਾਂ ਦੇ ਸਿਰ ਤੇ janakpuri ਆਬਾਦ ਹੋਈ ਹੈ, ਜਿਹੜੇ ਅੱਜ ਇਹਨਾਂ ਨੂੰ ਕਹਿੰਦੇ ਪਏ ਇਹਨਾਂ ਨੇ ਗੰਦ ਪਾਇਆ।
ਇਧਰ ਦਾ ਪੇਪਰ ਦਿਖਾ ਦਿਓ।
ਕੋਈ ਜ- ਆਪਣੇ ਢਿੱਡੋਂ ਨਹੀਂ ਲੈ ਕੇ ਆਏ, ਇਹਨਾਂ ਲੋਕਾਂ ਦੇ ਸਿਰ ਤੇ ਹੀ ਕਮਾਏ ਆ ਪੈਸੇ। ਇਹ ਅੱਜ ਚੱਲ ਜਾਣ punjab ਛੱਡ ਕੇ ਤਾਂ ਲਾਜੂ punjab ਦਾ ਹਾਲ ਕੀ ਹੋ ਜਾਊਗਾ? ਜਿਹੜਾ ਅੱਜ ਆਪਾਂ ਇਹਨਾਂ ਲੋਕਾਂ ਨੂੰ ਮਾੜਾ ਦੱਸ ਰਹੇ ਆ। ਅਸੀਂ ਲੋਕਡਾਊਨ ਦੇਖਿਆ, ਸ਼ਾਹੂਕਾਰ ਘਰੋਂ ਨਹੀਂ ਨਿਕਲਦਾ ਸੀ, ਅਸੀਂ ਖੁਦ ਆਪਣੀ ਬਿਮਾਰੀ ਤੋਂ ਡਰਦੇ ਸਬਜ਼ੀਆਂ ਵੇਚੀ ਲੋਕਾਂ ਦੇ ਘਰ ਕਰਕੇ।
सारे बिहारी यूपी जब भाग गए थे लॉकडाउन में तो मंडी में सब्जी भी नजर नहीं आते थे।
ਅਸੀਂ ਖੁਦ ਭਾਜੀ ਵੇਚਦੇ ਰਹੇ ਆ, ਲੋਕੀ ਸਾਨੂੰ ਪੈਸੇ ਐ ਦਿੰਦੇ ਸੀ ਐ ਵੀ ਸਾਨੂੰ ਕਰੋਨਾ ਨਾ ਹੋ ਜੇ।
यहाँ नहीं देंगे यूपी बिहारी वाले, पंजाबी की जी लेंगे।
ਆਪਣੇ ਹੀ ਬੱਚੇ ਨੇ ਭਾਜੀ, ਅਸੀਂ ਫਿਰ ਵੀ ਉਹ ਪ੍ਰਮਾਤਮਾ ਨਾਲ ਆਸ਼ੀਰਵਾਦ ਨਾਲ ਸਾਰੇ ਉਹ ਕਮਾਇਆ, ਬੱਚਿਆਂ ਦੇ ਹੱਥ ਨਹੀਂ ਅੱਡੇ ਭਾਜੀ। ਇਹ ਸਿਰਫ ਸਾਡਾ ਨਜ਼ਰ ਆਂਦਾ ਵਾ, ਬਾਕੀ ਹੋਰ ਕੁਝ ਨਜ਼ਰ ਆਂਦਾ। ਰੇਹੜੀ ਵਾਲੇ ਮਾੜੇ ਨਜ਼ਰ ਆਂਦੇ ਇਹਨਾਂ ਨੂੰ ਵੀ ਇਹ ਕਿਉਂ ਕਮਾਉਂਦੇ ਨੇ। ਇੱਕ ਦੁਕਾਨਦਾਰ ਸੀਜ਼ਨ ਲਾਂਦਾ, ਕਰੋੜ ਰੁਪਏ ਦੁਕਾਨ ਲੈ ਲੈਂਦਾ ਵਾ, ਉਹ ਕਿੱਥੋਂ ਆਂਦੀਆਂ ਭਾਜੀ? ਇਹਨਾਂ ਦੇ ਸਿਰ ਤੇ ਹੀ ਆਂਦੀਆਂ ਨੇ।
कल को अगर यहाँ फड़ियाने लगेंगे तो मार्केट में आदमी भी नजर नहीं आएंगे, सारे रेहड़ी के पीछे भागते हैं।
आ जाते हैं। गाड़ी वाले को भी तो हटाओ ना, गाड़ी भी हटाओ यहाँ से।
ਆਪਾਂ ਭਾਜੀ ਗੱਡੀ ਵੀ ਲੈ ਸਾਰੇ ਆਪਣਾ ਅਸੀਂ ਬੈਠਾਂਗੇ ਧਰਨੇ ਤੇ, ਅਸੀਂ ਕਿਸੇ ਨਾਲ ਝਗੜਾ ਨਹੀਂ, ਅਸੀਂ ਆਪਣੇ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ ਭਾਜੀ, ਇਨਸਾਫ ਲਵਾਂਗੇ ਅਸੀਂ।
अपनी दुकान के आगे चाहो जो मर्जी करें, इधर का कोई मतलब नहीं है इनका बिल्कुल भी।
ਤਾਂ ਬਿਲਕੁਲ ਜਿਸ ਤਰੀਕੇ ਨਾਲ ਦੇਖਿਆ ਵੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਜਿਹੜਾ ਉਹ ਨਜ਼ਰ ਆਉਂਦਾ ਹੈ ਵੀ ਜਿਹੜੇ ਦੁਕਾਨਦਾਰ ਨੇ ਉਹ ਇੱਥੋਂ ਅਹ, ਪੈਸੇ ਮੰਗਦੇ ਨੇ। ਉਹਨਾਂ ਵੱਲੋਂ ਇਹ ਅਪੀਲ ਕਿਹਾ ਜਾਂਦਾ ਕਿ ਜਿਹੜੇ ਦੁਕਾਨਦਾਰ ਉਹਨਾਂ ਤੋਂ ਪੈਸੇ ਮੰਗਦੇ, ਜਦੋਂ ਤੱਕ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਨੇ ਤਦੋਂ ਤੱਕ ਅ, ਕੋਈ ਜਿਹੜਾ ਵਿਵਾਦ ਨਹੀਂ ਹੁੰਦਾ। ਤਾਂ ਦੁਕਾਨਦਾਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਆਂਟੀ, ਇੱਥੇ ਅ, ਇਲਜ਼ਾਮ ਲਾਏ ਜਾ ਰਹੇ ਨੇ ਵੀ ਦੁਕਾਨਦਾਰ ਪੈਸੇ ਮੰਗਦੇ ਨੇ ਜੇਕਰ ਰੇਹੜੀ ਇੱਥੇ ਲਾਉਣੀ ਹੈ।
ਇਹ ਨਾ ਗਰੀਬ ਬੰਦੇ ਬੇਵਕੂਫ ਬਣਾਉਂਦੇ ਆ, ਕੋਈ ਕਿਰਾਇਆ ਨਹੀਂ ਲੈਂਦੇ, ਕੋਈ ਕੁਛ ਨਹੀਂ।
ਹੂੰ।
ਅਸੀਂ ਗਰੀਬ ਬੰਦੇ ਤੇ ਰਹਿਮ ਕਰਦੇ ਆ ਕਿ ਕੋਈ ਗੱਲ ਨਹੀਂ, ਕਮਾ ਕੇ ਖਾ ਲਵੇ। ਜਾਂ ਸਾਡੀ ਕਿਸੇ ਹੋਰ ਦੇ ਅੱਗੇ ਗੱਡੀ ਖੜੀ ਹੁੰਦੀ ਸੀ, ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ। ਉਹ ਕਹਿੰਦੇ ਇਹਨਾਂ ਦੀ ਗੱਡੀ ਦੀ ਹਵਾ ਕੱਢ ਦਿਓ, ਆਪਣੇ ਬੂਹੇ ਅੱਗੇ ਆਪੇ ਲੈ ਜਾਣ। ਇਹ ਗੌਰਮੈਂਟ ਨੇ ਜਗ੍ਹਾ ਬਣਾਈ ਹੈ ਕਿ ਵਰਤਣ ਵਾਸਤੇ, ਗੱਡੀਆਂ ਖੜੀਆਂ ਕਰਨ ਵਾਸਤੇ, ਜਾਂ ਕੋਈ ਕਸਟਮਰ ਸਾਡਾ ਆਂਦਾ ਉਹ ਕਰੇ। ਜੇਕਰ ਇਹਨਾਂ ਨੇ ਫੜੀਆਂ ਵਾਲਿਆਂ ਨੇ ਗੰਦ ਪਾਇਆ ਹੈ ਔਰ ਨਾਲ ਝੂਠ ਇਲਜ਼ਾਮ ਲਾਉਂਦੇ। ਇਹਨਾਂ ਦੀ ਫੜੀ ਮੈਂ ਨਾ ਕਿਹਾ ਚੱਕ ਲਓ, ਇਹਨਾਂ ਨੇ ਕਿਹਾ ਸਾਨੂੰ ਦਵਾਲੀ ਤੇ ਉਹ ਲਾਣ ਦੋ ਅਹ, ਤਾਂ ਹਾਂ ਛੱਟ ਤੇ ਮੈਂ ਕਿਹਾ- ਇਹਨਾਂ ਨੇ ਕਿਹਾ ਲਾਣ ਦੋ ਸਾਡੇ। ਇਹਨਾਂ ਨੇ ਕਿਹਾ ਤਾਂ ਅਸੀਂ ਚੱਲ ਗਰੀਬ ਬੰਦਾ ਲਾਣ ਦੇ ਤਿਆਰ ਹੈ। ਉਹਦੇ ਘਰ ਵਾਲੇ ਨੇ ਕਿਹਾ ਜੀ ਗੱਡੀ ਅੱਗੇ ਲਾ ਲਓ। ਜੇ ਉਹਨੂੰ ਕਿਹਾ, ਕਹਿੰਦਾ ਸਾਨੂੰ ਅੱਗੇ ਜਗ੍ਹਾ ਮਿਲ ਗਈ ਹੈ, ਤਿੰਨ ਹਜ਼ਾਰ ਕਿਰਾਏ ਤੇ ਅਸੀਂ ਚਲੇ ਜਾਵਾਂਗੇ। ਅਸੀਂ ਆਰਾਮ ਨਾਲ ਇਹਨੂੰ ਕਿਹਾ ਚੱਕ ਲੈ, ਨਹੀਂ ਚੱਕੀ। ਅਸੀਂ ਚੱਕ ਕੇ ਉਹਦੇ ਵਿੱਚ ਪਾਰਕ 'ਚ ਰੱਖ ਦਿੱਤੀ। ਅਸੀਂ ਉੱਥੇ ਗੱਡੀ ਲਾ ਲਈ ਕਿ ਉਹ ਸਾਨੂੰ ਇਹ ਨਾ ਉਹ ਗੱਡੀ ਮੇਰੀ ਲਵਾ ਕੇ ਗਏ ਸੀ ਅਮਤੀ ਅਮਤੀ ਵੀਰ ਜੀ ਮੇਰੀ ਗੱਡੀ ਲਵਾ ਗਏ ਸੀ। ਮੈਂ ਉਹਨਾਂ ਨੇ ਕਿਹਾ ਮੈਂ ਗੱਡੀ ਤੇਰੀ ਲਵਾਤੀ ਏ। ਇਹਨਾਂ ਨੇ ਫੇਰ ਉੱਥੇ ਫੜੀ ਮੁ- ਪੂਰੀ ਕਰ ਲਈ, ਮੇਰੀ ਗੱਡੀ ਨਹੀਂ ਲੱਗਣ ਦਿੱਤੀ। ਫੇਰ ਫੇਰ ਨਾ ਸੁਣੋ, ਇਹਨਾਂ ਨੇ ਨਹੀਂ ਲੱਗਣ ਦਿੱਤੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀਰ ਜੀ ਲਗਾ ਕੇ ਗਏ ਆ, ਤੁਸੀਂ ਨਹੀਂ। ਮੈਂ ਉਹਨਾਂ ਨੂੰ ਉਸੇ ਦਿਨ ਕਹਿਤਾ ਸੀ ਮੈਂ ਗੱਡੀ ਇੰਜ ਸਿੱਧੀ ਲਾਣੀ ਹੈ ਆਪਣੇ ਦਰਵਾਜ਼ੇ। ਉਹਨੇ ਕਿਹਾ ਭੈਣ ਜੀ ਤੂੰ ਲਾ ਲਈ, ਕੋਈ ਗੱਲ ਨਹੀਂ, ਮੈਂ ਦੇਖ ਲਾਂਗਾ। ਮੈਂ ਅੱਜ ਗੱਡੀ ਲਾਈ ਹੈ, ਇਹਨੇ ਮੇਰੀ ਦੁਕਾਨ ਦੇ ਅੱਗੇ ਆ ਕੇ ਫੜੀ ਲਾਤੀ। ਮੇਰੀ ਦੁਕਾਨ ਦੇ ਅੱਗੇ ਦਾ ਫੜੀ ਦਾ ਕੀ ਮਤਲਬ? ਔਰ ਇੰਨਾ ਗਲਤ ਬੋਲਦੀ ਹੈ, ਇੰਨੀਆਂ ਗੰਦੀਆਂ ਗਾਲਾਂ ਕੱਢਦੀ ਹੈ ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ। ਤੁਸੀਂ ਸਾਨੂੰ ਸ਼- ਸ਼ਕਲ ਤੋਂ ਲੱਗਦੇ ਹੋ ਅਸੀਂ ਬਦਮਾਸ਼ ਆ ਕਿ ਸ਼ਰੀਫ ਆ?
ਚਾਰ ਦੇ ਬਾਰ ਲੱਗੀ ਸੀ, ਫਿਰ ਇੱਧਰ ਲਾਈ ਇਹਨਾਂ ਨੇ ਆ ਕੇ।
ਹਾਂ, ਤੇ ਫਿਰ ਉੱਥੇ ਵੀ ਉੱਥੇ ਕਿਉਂ ਛੱਡ ਗਏ?
ਪੁਲਿਸ ਨੇ ਹਟਾਤਾ ਸੀ, ਕਹਿੰਦੇ ਤੇ ਮੰਦਿਰ ਦੇ ਬਾਹਰ ਲਾਣ ਨਹੀਂ ਦੇਣੀ ਉੱਧਰ।
ਉਸ ਤੋਂ ਬਾਅਦ ਇੱਥੇ ਵਿਵਾਦ ਸ਼ੁਰੂ ਹੋਇਆ?
ਹਾਂ, ਇੱਧਰ ਹੀ।
ਹਾਂਜੀ ਲਾਡਾ ਸਾਹਿਬ, ਇੱਥੇ ਪਹੁੰਚੇ ਮੌਕੇ ਉੱਤੇ, ਕੀ ਕੀ ਕਹਿਣਾ ਚਾਹੋਗੇ?
ਦੇਖੋ, ਮੌਕੇ ਤੇ ਪਹੁੰਚੇ, ਰੇਹੜੀਆਂ ਤਾਂ ਲੱਗਦੀਆਂ ਹੀ ਨੇ। ਆਉਣ ਜਾਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ, ਦੁਕਾਨਦਾਰਾਂ ਨੂੰ ਵੀ ਦਿੱਕਤ ਹੁੰਦੀ ਹੈ। ਹਾਂ, ਇਹ ਨਹੀਂ ਹੈਗਾ ਕਿ ਦੁਕਾਨਦਾਰ ਵੀ ਪੈਸੇ ਲੈਂਦੇ ਹੋਣਗੇ। ਬਹੁਤ ਦੁਕਾਨਦਾਰ ਨੇ ਜਿਹੜੇ ਪੈਸੇ ਲੈਂਦੇ ਹੋਣਗੇ, ਪਰ ਹਰ ਦੁਕਾਨਦਾਰ ਨਹੀਂ ਲੈਂਦਾ। ਜੇ ਕਹੋ ਕਿ ਹਰ ਦੁਕਾਨਦਾਰ ਲੈਂਦਾ ਆ, ਬਾਊ ਮੰਗਤ ਜੀ ਨੇ ਜਾਂ ਹੋਰ ਦੁਕਾਨਦਾਰ ਨੇ, ਨਹੀਂ ਲੈਂਦੇ ਪੈਸੇ ਕੋਈ। ਕਈ ਦੁਕਾਨ, ਜਿਹੜੇ ਦੁਕਾਨਦਾਰ ਲੈਂਦੇ ਨੇ, ਉਹ ਲੈਣ ਆਪਣੀ ਦੁਕਾਨ ਦੇ ਅੱਗੇ ਲਵਾਉਣ ਨਾ, ਨਾ ਕਿ ਫੁੱਟਪਾਥ ਤੇ। ਸਾਰਾ ਫੁੱਟਪਾਥ ਘੇਰਿਆ ਹੁੰਦਾ, ਕਿਸੇ ਨੂੰ ਲੰਘਣ ਨੂੰ ਥਾਂ ਨਹੀਂ ਹੁੰਦੀ। ਐਮਰਜੈਂਸੀ ਕਿਸੇ ਨੂੰ ਲੰਘਣਾ ਪੈ ਜੇ ਜਾਂ ਐਮਰਜੈਂਸੀ ਐਂਬੂਲੈਂਸ ਕੱਢਣੀ ਪੈ ਜੇ ਤਾਂ ਇੱਥੇ ਲੰਘਣ ਨੂੰ ਥਾਂ ਨਹੀਂ ਹੈਗੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹੂੰਗਾ, ਦੇਖੋ ਪ੍ਰਸ਼ਾ ਜੇ ਜਿਹੜਾ ਦੁਕਾਨਦਾਰ ਹੈ ਆਪਣੀ ਦੁਕਾਨ ਅੱਗੇ ਲਵਾ ਲਵੇ, ਲੋਕਾਂ ਨੂੰ ਨਾ ਤੰਗ ਕਰੇ, ਕਿਉਂਕਿ ਲੋਕ ਨਾ ਪਰੇਸ਼ਾਨ ਹੋਣ ਆਉਣ ਜਾਣ ਵਾਲੇ ਜਾਂ ਜਿਹੜੇ ਕਿਸੇ ਦਾ ਰਿਸ਼ਤੇਦਾਰ ਹੈ, ਕੁਛ ਹੈ। ਦੇਖੋ, ਗਲੀਆਂ ਦੀ ਵਿੱਚ ਜਗ੍ਹਾ ਨਹੀਂ ਹੈਗੀ ਇੰਨੀ, ਪਰ ਅਗਲਾ ਸੜਕ ਤੇ ਕਾਰ ਤਾਂ ਲਾਏਗਾ ਨਾ, ਜੇ ਕੋਈ ਰਿਸ਼ਤੇਦਾਰ ਕਿਸੇ ਨੂੰ ਮਿਲਣ ਆਏਗਾ। ਗਲੀਆਂ ਬਹੁਤ ਲੰਬੀਆਂ ਲੰਬੀਆਂ ਨੇ। ਤੇ ਇਹਨਾਂ ਨੂੰ ਵੀ ਚਾਹੀਦਾ ਕੰਪਰੋਮਾਈਜ਼ ਕਰਨਾ। ਦੁਕਾਨਦਾਰ ਤਾਂ ਕਰਦੇ ਹੀ ਪਏ ਨੇ, ਇੰਨੇ ਸਾਲ ਹੋ ਗਏ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਆ।